ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਮੈਂ ਭਵਸਿਮਰਨ ਫੈਸ਼ਨ ਹੱਬ ਸਮਾਓ ਤੋਂ। ਅਸੀਂ ਤੁਹਾਡੇ ਲਈ ਲੈ ਕੇ ਆਏ ਇੱਕ ਨਿਊ ਡਿਜ਼ਾਈਨ, ਜਿਸ ਦੀ ਰੈਫਰੈਂਸ ਪਿਕ ਤੁਸੀਂ ਦੇਖ ਸਕਦੇ ਹੋ। ਇਹ ਅਸੀਂ ਪਿਓਰ tabby ਤੇ ਰੈਡੀ ਕੀਤਾ ਗਿਆ ਗਾ। ਇਸ ਦੀ ਸ਼ਰਟ ਰਹੂਗੀ ਜੋ ਕਿ tabby ਦੀ ਹੈ। ਇਸ ਦੇ ਨਾਲ ਲਾਈਟ ਕਲਰ ਦੀ ਬਾਟਮ ਲਗਾ ਕੇ ਡਾਰਕ ਕਲਰ ਦਾ ਵਰਕ ਕੀਤਾ ਗਿਆ ਗਾ। ਬਾਟਮ ਵੀ tabby ਦੀ ਲਾਈ ਗਈ ਹੈ। ਇਸ ਦਾ ਦੁਪੱਟਾ ਰਹੂਗਾ ਟਾਈ ਡਾਈ 'ਚ। ਇਹ ਵੀ tabby stuff ਤੇ ਰੈਡੀ ਕੀਤਾ ਗਿਆ ਗਾ। ਤੁਸੀਂ ਇਸ ਨੂੰ ਕਿਸੇ ਵੀ ਕਲਰ ਵਿੱਚ, ਕਿਸੇ ਵੀ ਸਟੱਫ ਤੇ ਰੈਡੀ ਕਰਵਾ ਸਕਦੇ ਹੋ। ਸ਼ਰਟ ਤੇ ਦੁਪੱਟੇ ਤੇ ਵੀ ਵਰਕ ਕਰਾ ਸਕਦੇ ਹੋ। ਤੇ ਨੈਕਸਟ ਡਿਜ਼ਾਈਨ ਆਪਾਂ ਕੱਲ੍ਹ ਨੂੰ ਅਪਲੋਡ ਕਰਾਂਗੇ ਜੀ tabby ਦੇ ਸਟੱਫ ਤੇ ਹੀ, ਜੋ ਅਜੇ ਪ੍ਰੋਸੈਸਿੰਗ ਵਿੱਚ ਚੱਲ ਰਿਹਾ ਗਾ। ਤੁਸੀਂ ਕਿਸੇ ਵੀ ਸਟੱਫ ਤੇ ਕੋਈ ਵੀ ਵਰਕ ਆਪਣੀ ਮਰਜ਼ੀ ਨਾਲ ਕਰਾ ਸਕਦੇ ਹੋ। ਆਰਡਰ ਦੇਣ ਲਈ ਸਾਨੂੰ WhatsApp message ਕਰ ਸਕਦੇ ਹੋ। ਧੰਨਵਾਦ ਜੀ।